ਡਿਜੀਟਲ ਜਿਹੜਾ ਕਿ ਬੀਟ ਬਾਕਸ ਦਾ ਉਦਘਾਟਨ ਕੀਤਾ ਗਿਆ।
ਅੱਜ ਅਸੀਂ ਛੱਤ ਚੌਂਕ ਦੇ ਵਿੱਚ ਜਿਹੜੀ ਇਹ ਬੀਟ ਬਾਕਸ ਦਾ ਉਦਘਾਟਨ ਕੀਤਾ ਜਿਹੜਾ, ਇਹ ਸਾਡੀ ਪੁਲਿਸ ਦੇ ਜਿਹੜੀ ਇੱਥੇ ਬਹੁਤ ਜ਼ਿਆਦਾ ਡਿਊਟੀ ਪੈਂਦੀ ਹੈ ਇਸ ਚੌਂਕ ਦੇ ਵਿੱਚ, ਔਰ ਮੁਲਾਜ਼ਮਾਂ ਦੇ ਕਈ ਵਾਰ ਮੀਂਹ ਕਣੀ ਦੇ ਵਿੱਚ ਬੈਠਣ ਲਈ ਵੀ ਥਾਂ ਨਹੀਂ ਹੁੰਦੀ। ਇੱਕ ਤਾਂ ਉਹ ਸਾਨੂੰ ਫੈਸਿਲਿਟੀ ਮਿਲੇਗੀ, ਦੂਜਾ ਅਸੀਂ ਸਾਰੇ ਹੀ ਜਿਹੜੇ ਰੋਡ ਆਸੇ-ਪਾਸੇ ਨੇ ਉਹਨਾਂ ਨੂੰ ਕੈਮਰਿਆਂ ਰਾਹੀਂ ਇੱਥੇ ਕਵਰ ਕੀਤਾ। ਤੁਸੀਂ ਇਹ ਦੇਖੋ ਕਿ ਜਿਵੇਂ ਇੱਕ ਮਿਨੀ ਕੰਟਰੋਲ ਰੂਮ ਹੁੰਦਾ, ਇਹ ਜ਼ੀਰਕਪੁਰ ਦੇ ਨਾਲ ਲੱਗਦੇ ਆ ਇਸ ਏਰੀਏ ਸਾਰੇ ਤੇ ਸਾਡੀਆਂ ਜਿੰਨੀਆਂ ਵੀ ਇੱਧਰ ਪੈਟਰੋਲਿੰਗ ਗੱਡੀਆਂ ਨੇ, ਉਹ ਸਾਰੀਆਂ ਹੀ ਵਾਕੀ ਟਾਕੀ ਸੈੱਟ ਨਾਲ, ਵਾਇਰਲੈਸ ਨਾਲ ਜਿਹੜੀਆਂ ਨੇ ਉਹ ਕਨੈਕਟ ਅਸੀਂ ਕੀਤੀਆਂ ਹੋਈਆਂ ਨੇ, ਤਾਂ ਕਿ ਜੇਕਰ ਕਿਤੇ ਕੋਈ ਜਾਮ ਲੱਗਦਾ ਹੈ ਜਾਂ ਐਕਸੀਡੈਂਟ ਹੁੰਦਾ ਹੈ ਜਾਂ ਹੋਰ ਵੀ ਕਿਤੇ ਲਾਅ ਐਂਡ ਆਰਡਰ ਦੀ ਮੁਸ਼ਕਲ ਆਉਂਦੀ ਹੈ, ਕੋਈ ਕ੍ਰਿਮੀਨਲ ਬੰਦਾ ਦੌੜਦਾ ਭੱਜਦਾ ਇੱਥੋਂ, ਤਾਂ ਉਹ ਸਾਡੇ ਹਰੇਕ ਕੈਮਰਿਆਂ ਰਾਹੀਂ ਜਿਹੜੀ ਉਹ ਕਵਰ ਹੋਏ ਤੇ ਬੜੀ ਸੌਖ ਹੋਏਗੀ ਪੁਲਿਸ ਨੂੰ। ਤੇ ਜਿਹੜਾ SSP ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਹੀ ਵਧੀਆ, ਸ਼ਲਾਘਾਯੋਗ ਹੈ। ਇਹਦੇ ਨਾਲ ਕ੍ਰਾਈਮ ਤੇ ਵੀ ਕੰਟਰੋਲ ਹੋਏਗਾ ਔਰ ਜਿਹੜੇ ਜ਼ਿਆਦਾ ਜਾਮ ਲੱਗਦੇ ਨੇ ਉਹ ਵੀ ਸਾਨੂੰ ਜਲਦ ਪਤਾ ਲੱਗ ਜਾਏਗਾ ਔਰ ਜਲਦੀ ਤੋਂ ਜਲਦੀ ਅਸੀਂ ਖੁਲ੍ਹਾ ਸਕਾਂਗੇ।
ਭੁੱਲਰ ਸਾਹਿਬ, ਪਹਿਲਾਂ ਵੀ ਨਿਊ ਚੰਡੀਗੜ੍ਹ ਦੇ ਵਿੱਚ ਵੀ ਇੱਦਾਂ ਹੀ ਬਣਾਇਆ ਗਿਆ, ਹੋਰ ਕਿੱਥੇ ਕਿੱਥੇ ਇੱਦਾਂ ਦੇ ਹੋਰ ਬਣਾਏ ਜਾਣਗੇ?
ਸਾਡੀ ਹੋਰ ਵੀ ਪਲੈਨਿੰਗ ਨੇ ਜੀ, ਸ਼ਹਿਰ ਦੇ ਵਿੱਚ ਅਸੀਂ 6-7 ਹੋਰ ਪੋਸਟਾਂ ਬਣਾਵਾਂਗੇ ਜੀ। ਇਵਨ ਕਿ ਪਹਿਲਾਂ ਅਸੀਂ ਨਿਊ ਚੰਡੀਗੜ੍ਹ ਬਣਾਇਆ, ਇੱਥੇ ਬਣਾਇਆ, ਇੱਕ ਏਅਰਪੋਰਟ ਚੌਂਕ ਦੇ ਸਾਹਮਣੇ ਵੀ ਤੁਹਾਨੂੰ ਪੋਸਟ ਦੇਖੀ ਹੋਣੀ ਹੈ। ਤਾਂ ਅਸੀਂ ਜਿਹੜੀਆਂ ਕੰਜਸਟਡ ਜਗ੍ਹਾ ਹੈਗੀਆਂ ਨੇ ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਸਾਰੀਆਂ ਤੇ ਹੀ ਅਸੀਂ ਜਿਹੜਾ ਇਹਨੂੰ ਬਣਾਵਾਂਗੇ ਜੀ।
ਨਾਲੇ ਸਰ, ਜਿਹੜੀ ਮਤਲਬ ਟ੍ਰੈਫਿਕ ਪੁਲਿਸ ਦੀ ਘਾਟ ਆ ਮੁਲਾਜ਼ਮਾਂ ਦੀ, ਜਿੱਥੇ 16 ਟ੍ਰੈਫਿਕ ਮੁਲਾਜ਼ਮਾਂ ਦੀ ਪੂਰੀ ਜੀ ਸ਼ਹਿਰ ਵਿੱਚ ਕੋਈ ਵਾਧਾ ਕੀਤਾ ਜਾਏਗਾ ਜੀ?
ਕਿੰਨੇ ਆ ਜੀ?
16 ਹੈ ਜੀ।
ਨਹੀਂ ਜੀ ਨਹੀਂ, ਇਹ ਤੁਹਾਡੀ ਫਿਗਰ ਗਲਤ ਹੈ।
ਨਹੀਂ, 16 ਹੈ ਜੀ, 16। ਪੁੱਛ ਲਓ ਜੀ, ਇੰਚਾਰਜ ਸਾਹਿਬ ਨੂੰ ਪੁੱਛ।
ਤੇ ਇਹਦੇ 'ਚ ਅਸੀਂ ਟ੍ਰੈਫਿਕ ਮੁਲਾਜ਼ਮਾਂ ਦੀ ਵੀ ਅਸੀਂ ਜਿਹੜੀ ਇਹ ਸੰਖਿਆ ਵਧਾ ਰਹੇ ਹਾਂ। ਇਵਨ ਕਿ ਤੁਸੀਂ ਦੇਖੋ ਪੰਜਾਬ ਪੁਲਿਸ 'ਚ ਭਰਤੀ ਵੀ ਹੋ ਰਹੀ ਹੈ ਨਵੀਂ, ਤੇ ਇਹਦੇ 'ਚ ਕ੍ਰਾਈਮ ਨੂੰ ਕੰਟਰੋਲ 'ਚ ਵੀ ਬੜੀ ਮਦਦ ਮਿਲੇਗੀ। ਬਾਕੀ ਲੋਕਾਂ ਨੂੰ ਵੀ ਇਹ ਚਾਹੀਦਾ ਹੈ ਕਿ ਜਿੱਥੇ ਟ੍ਰੈਫਿਕ ਲਾਈਟਸ ਲੱਗੀਆਂ ਨੇ, ਟ੍ਰੈਫਿਕ ਰੂਲਸ ਨੂੰ ਫੋਲੋ ਕਰਨ, ਕਿਉਂਕਿ ਜੇ ਆਪਾਂ ਦੂਜੇ ਬਾਹਰਲੇ ਕੰਟਰੀ ਚਲੇ ਜਾਈਏ ਜਾਂ ਹੋਰ ਜਾ ਕੇ ਦੇਖੀਏ, ਜਿੱਥੇ ਲਾਈਟਸ ਲੱਗੀਆਂ ਨੇ ਤੇ ਉੱਥੇ ਟ੍ਰੈਫਿਕ ਕਨਸਟੇਬਲ ਦੀ ਲੋੜ ਨਹੀਂ ਪੈਂਦੀ, ਪਰ ਸਾਡੇ ਲੋਕ ਇੱਥੇ ਟ੍ਰੈਫਿਕ ਲਾਈਟਸ ਦੀ ਪਰਵਾਹ ਹੀ ਨਹੀਂ ਕਰਦੇ। ਜਿੰਨਾ ਚਿਰ ਤੱਕ ਕੋਈ ਟ੍ਰੈਫਿਕ ਮੁਲਾਜ਼ਮ ਨਹੀਂ ਖੜ੍ਹਾ, ਤੇ ਫਿਰ ਉਹਨਾਂ ਦੇ ਜਿਹੜੇ ਚਲਾਨ ਹੁੰਦੇ ਨੇ। ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਮਾਨਯੋਗ CM ਸਾਹਿਬ ਨੂੰ ਤੇ ਮਾਨਯੋਗ ਸਾਡੇ DGP ਸਾਹਿਬ ਨੂੰ ਲਿਆ ਕੇ ਵੀ ਅਸੀਂ ਇੱਥੇ ਕੈਮਰਿਆਂ ਦਾ ਉਦਘਾਟਨ ਕਰ ਰਹੇ ਹਾਂ। ਜਿਵੇਂ ਕਿ ਚੰਡੀਗੜ੍ਹ ਕੈਮਰਿਆਂ ਰਾਹੀਂ ਹੀ ਚਲਾਨ ਹੁੰਦੇ ਨੇ, ਉਸ ਤਰੀਕੇ ਇੱਥੇ ਵੀ ਹੋਣਗੇ। ਤੇ ਸੋ ਜਿਹੜੀਆਂ ਜਿਹੜੀਆਂ ਦੇਖੋ ਜੀ, ਨਸ਼ਾ ਮੁਕਤ ਬਾਰੇ ਮੈਂ ਕਹਾਂਗਾ ਕਿ ਸਭ ਤੋਂ ਪਹਿਲਾਂ ਜਿਹੜੇ ਪੇਰੈਂਟਸ ਜ਼ਿੰਮੇਵਾਰ ਨੇ ਹੁੰਦੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਬੱਚੇ ਜਿਹੜੇ ਨਸ਼ੇ ਖਾਂਦੇ ਨੇ, ਉਹ ਪੁਲਿਸ ਨੂੰ ਇਤਲਾਹ ਕਿਉਂ ਨਹੀਂ ਦਿੰਦੇ? ਉਹ ਕਿੱਥੋਂ ਲੈ ਕੇ ਆਉਂਦੇ ਨੇ? ਦੂਜੀ ਗੱਲ ਇਹ ਕਿ ਉਹ ਆਪਣੇ ਬੱਚਿਆਂ ਤੇ ਕੰਟਰੋਲ ਕਿਉਂ ਨਹੀਂ ਕਰਦੇ? ਉਦੋਂ ਰੌਲਾ ਪਾਉਣਾ ਸ਼ੁਰੂ ਕਰਦੇ ਆ ਜਦੋਂ ਗੱਲ ਉਹਨਾਂ ਦੇ ਵੱਸੋਂ ਬਾਹਰ ਹੋ ਜਾਂਦੀ ਹੈ। ਨਸ਼ੇ ਦੇ ਮੁਹਿੰਮ ਦੇ ਵਿੱਚ ਅਸੀਂ ਪੂਰੇ ਸਾਡੀ ਸਟੇਟ ਦੇ ਵਿੱਚ ਜਿਹੜੀ ਮੁਹਿੰਮ ਚੱਲੀ ਹੋਈ ਹੈ, ਸਾਡੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ, ਗਲੀ ਮੁਹੱਲਿਆਂ 'ਚ, ਮੁਹੱਲਾ ਵਾਈਜ਼ ਜਿਹੜੀਆਂ ਅਸੀਂ ਮੀਟਿੰਗਾਂ ਕਰਨੇ ਆ, ਲੋਕਾਂ ਨੂੰ ਗਾਈਡ ਕਰਨੇ ਆ ਔਰ ਲੋਕਾਂ ਨਾਲ ਬੇਨਤੀ ਕਰਨੇ ਆ ਅਸੀਂ ਕਿ ਜਿਹੜੇ ਜਿਹੜੇ ਸਪਲਾਇਰ ਨੇ ਉਹਨਾਂ ਬਾਰੇ ਸਾਨੂੰ ਦੱਸੋ, ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਤੇ
ਕਰਨ ਦੇ ਵਿੱਚ ਲੱਗੇ ਹੋਏ ਆ, ਪਰ ਲੇਕਿਨ ਇਸ ਦੇ ਬਾਵਜੂਦ ਲੋਕਾਂ ਦਾ ਕਿੰਨਾ ਕੁ ਸਾਥ ਮਿਲਦਾ ਜਿਹੜਾ?
ਦੇਖੋ ਜੀ, ਪਬਲਿਕ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਤੁਹਾਡੇ ਰਾਹੀਂ ਕਿ ਪੂਰਾ ਸਹਿਯੋਗ ਦੇਣ, ਟ੍ਰੈਫਿਕ ਰੂਲਸ ਨੂੰ ਫੋਲੋ ਕਰਨ, ਤਾਂ ਕਿ ਆਪਾਂ ਕਿਸੇ ਨੂੰ ਵਿੱਚੋਂ ਪ੍ਰੋਬਲਮ ਚ ਨਾ ਲੈ ਕੇ ਆਈਏ। ਮੈਂ ਇਹ ਜ਼ਰੂਰ ਕਹਾਂਗਾ ਕਿ ਜਿੱਥੇ ਅਸੀਂ ਸਾਰੇ ਲੋਕ ਆਪਣੇ ਅਧਿਕਾਰਾਂ ਬਾਰੇ ਜਾਣਦੇ ਹਾਂ, ਉੱਥੇ ਆਪਣੀ ਡਿਊਟੀਆਂ ਬਾਰੇ ਵੀ ਜਾਣੀਏ। ਡਿਊਟੀ ਸਾਡੀਆਂ ਕੀ ਨੇ ਦੂਸਰੇ ਪ੍ਰਤੀ, ਵੀ ਦੂਸਰੇ ਪ੍ਰਤੀ ਸਾਡੀ ਡਿਊਟੀਆਂ ਕੀ ਹੈ। ਜੇਕਰ ਅਸੀਂ ਰੈੱਡ ਲਾਈਟ ਨੂੰ ਜੰਪ ਕਰਕੇ ਨਿਕਲਦੇ ਹਾਂ ਤਾਂ ਦੂਜੀ ਲਾਈਨ ਵਾਲਿਆਂ ਨੂੰ ਪ੍ਰੋਬਲਮ ਆਏਗੀ। ਜੇਕਰ ਅਸੀਂ ਇੱਕ ਲਾਈਨ ਅੱਗੇ ਲੱਗੀ, ਉਹਦੇ ਉੱਤੇ ਦੋ, ਤਿੰਨ, ਚਾਰ ਲਾਈਨਾਂ ਲਾ ਲੈਂਦੇ ਹਾਂ ਤੇ ਟ੍ਰੈਫਿਕ ਜਾਮ ਹੋਵੇਗਾ। ਸਾਨੂੰ ਇੱਕ ਦੂਜੇ ਦੇ ਪ੍ਰਤੀ ਜਿਹੜੀਆਂ ਸਾਡੀਆਂ ਡਿਊਟੀਆਂ ਨੇ, ਉਹਦੇ ਬਾਰੇ ਵੀ ਸਾਨੂੰ ਸਮਝ ਆਉਣੀ ਚਾਹੀਦੀ ਹੈ ਕਿ ਤਾਂ ਕਿ ਅਸੀਂ ਦੂਜੇ ਲਈ ਕੋਈ ਨਵੀਂ ਪ੍ਰੋਬਲਮ ਕ੍ਰੀਏਟ ਨਾ ਕਰੀਏ।
ਸਰ, ਲੋਕ ਵੀ ਵੈਸੇ ਦੇਖਿਆ ਚੰਡੀਗੜ੍ਹ ਐਂਟਰ ਹੁੰਦੇ ਆ, ਹੈਲਮਟ ਲਾ।